ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਕਾਟਨ ਦੇ, ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਆਪਣੇ ਕੋਲੇ ਜਿੰਨਾ ਕੁ ਸਟਾਕ ਨਵਾਂ ਆਇਆ, ਕੁਛ ਕੁ ਪੁਰਾਣਾ ਸਟਾਕ ਸੀ, ਜਿੰਨਾ ਕੱਪੜਾ ਆਪਣੇ ਕੋਲੇ ਪੁਰਾਣਾ ਪਿਆ ਸੀ। ਬਹੁਤ ਸੋਹਣੇ ਮੈਚਿੰਗ ਸੂਟ ਆ ਗਏ ਜੀ। ਸਾਰੇ ਸੂਟ ਹੀ ਤੁਹਾਨੂੰ ਬਹੁਤ ਸੋਹਣੇ ਲੱਗਣਗੇ। ਅਵੇਲੇਬਲ ਹੈ ਸਾਰੇ ਸੂਟ ਹੀ ਆਪਣੇ ਕੋਲੇ ਇਹ। ਤੁਸੀਂ ਇਹ ਕਾਟਨ ਦੇ ਸੂਟ ਲੈਣ ਜੀ, ਇਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਹ ਸੂਟ ਤੁਹਾਨੂੰ ਬਹੁਤ ਸੋਹਣੇ ਪਸੰਦ ਆਉਣਗੇ। ਕਾਟਨ ਦੇ ਸੂਟ ਜੀ ਆਪਾਂ ਸਾਰੇ ਇਸ ਵੀਡੀਓ ਦੇ ਵਿੱਚ ਲਾਤੇ, ਜਿਹੜੇ ਆਪਣੇ ਕੋਲੇ ਪਹਿਲਾਂ ਵਾਲੇ ਸੂਟ ਪਏ ਸੀ, ਕੁਛ ਆਪਣੇ ਕੋਲੇ ਹੁਣ ਸੀ। ਇਹ ਕਾਟਨ ਦੇ ਸੂਟ ਜੀ ਤੁਹਾਨੂੰ ਦੁਬਾਰਾ ਨਹੀਂ ਮਿਲਣੇ ਤੇ ਅੱਜ ਇਹ 5 ਦਿਨਾਂ ਤੱਕ ਆਪਣਾ ਇਹ ਆਫਰ ਹੀ ਹੈ ਬਸ। ਜਿਹੜਾ ਸੂਟ ਤੁਹਾਨੂੰ ਮਿਲਦਾ ਸੀ 6-700, 650 ਦਾ ਸੂਟ ਦਿੱਤਾ ਸੀ ਪਿਛਲੀ ਵਾਰ ਆਪਾਂ ਜੀ ਗਰਮੀ 'ਚ, ਆਪਣੇ ਕੋਲੇ 650 ਦਾ ਸੂਟ ਸੀ ਤੇ ਐਤਕੀ ਇਹ ਸੂਟ ਆਪਾਂ 450 ਦਾ ਲਾਤਾ ਜੀ। ਇਕੱਲਾ ਖਰੀਦੋ, ਦੋ ਖਰੀਦੋ, ਚਾਰ ਖਰੀਦੋ, ਕਿੰਨੇ ਮਰਜ਼ੀ ਖਰੀਦੋ, ਆਨਲਾਈਨ ਖਰੀਦੋ, ਇਹਦੀ ਸ਼ਿਪਿੰਗ ਚਾਰਜ ਫ੍ਰੀ ਹੈ ਜੀ। ਸਾਰੇ ਪੱਕੇ ਕਲਰਾਂ ਦੇ ਸੂਟ ਆ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੋਈ ਵੀ ਕਿਸੇ ਚਾਰਜ ਨਹੀਂ ਲਿਆ ਜਾਣਾ ਇਹਨਾਂ ਦਾ, ਕੋਈ ਵੀ ਪੈਸਾ ਨਹੀਂ ਲਿਆ ਜਾਣਾ। ਤੇ ਇਹ 450 ਦਾ ਸੂਟ ਆ, ਤੁਸੀਂ 450 ਗੂਗਲ ਪੇ ਕਰਕੇ ਜੀ 450 ਰੁਪਏ ਗੂਗਲ ਪੇ ਕਰ ਸਕਦੇ ਆ ਤੇ ਆਪਾਂ ਕੈਸ਼ ਡਿਲੀਵਰੀ ਨੇ ਹੈ ਨਹੀਂ ਜੀ। ਇਹ ਜੀ ਸੂਟ ਖਰੀਦਣ ਲਈ ਸਾਡੇ ਨੰਬਰ ਦਿੱਤੇ ਗਏ ਹੋਣਗੇ ਸਕਰੀਨ ਤੇ ਜੀ। ਨੰਬਰ ਸਕਰੀਨ ਤੇ ਚੱਲਦੇ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਤੇ ਤੁਹਾਨੂੰ ਸਾਰੇ ਸੂਟ ਮਿਲਣਗੇ। ਇਹਦੇ ਵਿੱਚ ਆਪਾਂ ਕਾਟਨ ਦੇ ਵੀ ਲਾਤੇ, ਕੁਛ ਕੁ ਸੂਟ ਆਪਾਂ ਇਹਦੇ ਵਿੱਚ ਜੋਰਜੱਟ ਦੇ ਵੀ ਲਾਏ ਹੋਏ ਆ ਤੇ ਰੇਟ ਤੁਹਾਨੂੰ ਇਹੀ ਪਊਗਾ। ਤੇ ਅੱਜ ਮੈਂ ਆਪਾਂ ਸੂਟ ਲਾਏ ਹੋਏ ਆ, ਟੰਗੇ ਹੋਏ, ਇਹ ਆਪਾਂ ਜੋਰਜੱਟ ਦੇ ਵਿੱਚ ਲਾਏ ਆ। ਇਹ ਕਲਰ ਵੀ ਕਾਫੀ ਆ ਗਏ ਜੀ, ਇਹ ਕਲਰ ਬਹੁਤ ਸੋਹਣੇ ਲੱਗਦੇ ਆ। ਜੋਰਜੱਟ ਦੇ ਵਿੱਚ ਆ ਗਏ, ਪਲੇਨ ਬਾਟਮ ਹੋ ਗਈ ਤੇ ਇਹਦੇ ਨਾਲ ਪ੍ਰਿੰਟ ਵਾਲੀ ਸ਼ਰਟ ਹੋ ਗਈ ਜੀ। ਇਸ ਤਰ੍ਹਾਂ ਦੇ ਸੂਟ ਲੈਣ ਲਈ ਵਾਸਤੇ ਸਾਡੇ ਨੰਬਰਾਂ ਨੂੰ ਸੰਪਰਕ ਕਰ ਲਓ ਜੀ। ਤੁਸੀਂ DM ਕਰ ਸਕਦੇ। ਇਹ ਸੋਹਣੇ ਸੋਹਣੇ ਸੂਟ ਲਈ ਤੁਹਾਨੂੰ ਇਹ ਦੁਬਾਰਾ ਸੂਟ ਨਹੀਂ ਮਿਲਣੇ ਜੀ। ਮੈਂ ਬਾਰ-ਬਾਰ ਕਹਿ ਰਹੀ ਹਾਂ, ਜਿਹੜੇ ਮੈਂ ਅੱਜ ਦੇ ਸੂਟ ਲਾ ਤੇ ਤੁਹਾਨੂੰ ਦੁਬਾਰਾ ਨਹੀਂ ਮਿਲਣੇ। ਇਹ ਤੁਹਾਨੂੰ 5 ਦਿਨਾਂ ਵਾਸਤੇ ਤੁਹਾਨੂੰ ਅਸੀਂ ਇਹ ਵਿੱਚ ਆਫਰ ਹੀ ਕੱਢਿਆ ਜੀ। 5 ਦਿਨ ਤੁਸੀਂ ਇਹ ਸੂਟ ਦਵਾ ਫਟਾਫਟ ਖਰੀਦ ਸਕਦੇ ਸਾਡੇ ਤੋਂ। ਇਕੱਲਾ, ਦੋ, ਚਾਰ, ਜਿੰਨੇ ਮਰਜ਼ੀ ਲਓ, ਤੁਹਾਨੂੰ 450 ਦਾ ਸੂਟ ਪਊਗਾ। ਕਾਟਨ ਦੇ ਸੂਟ ਦੀ ਦੁਬਾਰਾ ਆਪਾਂ ਜੇ ਕੋਈ ਆਪਣੇ ਕੋਲੇ ਕਾਟਨ ਦਾ ਸੂਟ ਆਇਆ ਕਰੂਗਾ ਜ਼ਿਆਦਾ, ਆਪਾਂ ਪਾਇਆ ਕਰਾਂਗੇ ਵੀਡੀਓ ਤੇ ਆਪਾਂ ਵੀਡੀਓ ਜ਼ਿਆਦਾ ਕਾਟਨ ਦੇ ਸੂਟਾਂ ਦੀ ਨਹੀਂ ਪਾਇਆ ਕਰਦੇ। ਜਿਵੇਂ ਮੈਚਿੰਗ ਸੂਟ ਹੋਵੇ ਕਾਟਨ ਦੇ, ਆਪਾਂ ਘੱਟ ਹੀ ਪਾਇਆ ਕਰਾਂਗੇ ਵੀਡੀਓ। ਆਪਣੇ ਕੋਲੇ ਵਰਕ ਵਾਲੇ ਸੂਟ ਜੀ ਜ਼ਿਆਦਾ ਹੋ ਗਏ ਹੁਣ ਤੇ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ। ਇਹ ਕਾਟਨ ਦੇ ਸੂਟ ਪਾਏ ਆਪਾਂ, 5 ਦਿਨਾਂ ਦੇ ਵਿੱਚ ਸਾਰਾ ਸਟਾਕ ਚੱਕ ਦੇਣਾ। 5 ਦਿਨਾਂ ਦੇ ਅੰਦਰ ਤੁਸੀਂ ਜਿਹੜਾ ਤੁਹਾਨੂੰ ਪਸੰਦ ਆਉਂਦਾ ਇਹਦੇ 'ਚ ਸੂਟ, ਸਕਰੀਨਸ਼ਾਟ ਲੈ ਕੇ ਜੀ ਸਾਨੂੰ ਸੂਟ WhatsApp message ਕਰ ਸਕਦੇ ਆ। ਕਈ ਭੈਣਾਂ ਨੂੰ ਆਖਦੀਆਂ ਸਾਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਸਾਨੂੰ ਨੰਬਰ ਨਹੀਂ ਕਰਨੇ ਆਉਂਦੇ। ਤੁਸੀਂ ਕਿਸੇ ਦੀ ਹੈਲਪ ਲੈ ਕੇ ਤੁਸੀਂ ਨੰਬਰ ਕਰਵਾ ਲਿਆ ਕਰੋ। ਸਾਨੂੰ WhatsApp ਤੇ ਮੈਸੇਜ ਕਰ ਦਿਆ ਕਰੋ ਸਕਰੀਨਸ਼ਾਟ ਲੈ ਕੇ ਤੇ WhatsApp message ਕਰ ਦਿਆ ਕਰੋ। ਤੁਸੀਂ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਹੋਵੇ, ਮੈਂ ਸੂਟ ਥੋੜ੍ਹੇ ਜਿਹੇ ਅੱਗੇ ਮੈਂ ਜਲਦੀ ਜਲਦੀ ਹੁੰਦੀ, ਜਿਵੇਂ ਥੋੜ੍ਹਾ ਜਿਹਾ ਆਪਾਂ ਇੰਨਾ ਕੁ ਟਾਈਮ ਹੁੰਦਾ ਪਿੱਛੇ ਕਰਕੇ ਤੁਸੀਂ ਵੀਡੀਓ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ ਤੇ ਸਕਰੀਨਸ਼ਾਟ ਬਹੁਤ ਆਸਾਨੀ ਲਈ ਜਾਂਦੀ ਹੈ ਤੇ ਤੁਸੀਂ ਕਿਸੇ ਤੋਂ ਹੈਲਪ ਲੈ ਕੇ ਵੀ ਕਰਵਾ ਸਕਦੇ ਆ ਤੇ WhatsApp ਤੇ ਮੈਸੇਜ ਕਰ ਸਕਦੇ ਤੁਸੀਂ ਇਹ ਤੋਂ। ਤੇ ਸਾਰੇ ਸੂਟ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੁੰਦੇ ਆ। ਤੁਸੀਂ ਜਦੋਂ ਫੋਨ, ਕਈ ਵਾਰੀ ਤੁਸੀਂ ਕਾਲ ਕਰ ਲੈਂਦੇ ਆ, ਫੋਨ ਕਰਕੇ ਤੁਸੀਂ ਬੋਲਦੇ ਨਹੀਂ ਅਤੇ ਤੁਸੀਂ ਪਲੀਜ਼ ਜੋ ਫੋਨ ਕਰਦੇ ਹੁੰਦੇ ਆ, ਗੱਲ ਕਰਿਆ ਕਰੋ। ਅਤੇ ਵੈਸੇ ਸਾਨੂੰ ਭਾਈ ਪਤਾ ਨਹੀਂ ਹੁੰਦਾ ਜਦੋਂ ਤੁਸੀਂ ਫੋਨ ਕਰਦੇ, ਤੁਸੀਂ ਕਿਹੜੇ ਸੂਟ ਦੀ ਗੱਲ ਕਰ ਰਹੇ ਆ, ਅਤੇ ਅਸੀਂ ਸੂਟ ਦੀ ਹੋਰ ਦੀ ਗੱਲ ਕਰਦੇ ਹੁੰਦੇ ਹਾਂ। ਤੁਸੀਂ ਸਕਰੀਨਸ਼ੋਟ ਲੈ ਕੇ ਅਤੇ ਸਾਨੂੰ ਪਹਿਲਾਂ ਮੈਸੇਜ ਕਰਿਆ ਕਰੋ। ਸਾਨੂੰ WhatsApp 'ਤੇ ਜਿਹੜੇ ਨੰਬਰ ਹੁੰਦੇ, ਆਪਣੇ ਉੱਪਰ ਨੰਬਰ ਲੱਗੇ ਹੁੰਦੇ, ਥੰਬਨੇਲ 'ਤੇ ਲੱਗੇ ਹੁੰਦੇ ਆ, ਅਤੇ ਕਿਸੇ ਆਪਣੇ ਸਾਰੀ ਵੀਡੀਓ ਦੇ ਉੱਪਰ ਨੰਬਰ ਹੁੰਦੇ ਆ, 7508680048 'ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ, ਅਸੀਂ ਸਕਰੀਨਸ਼ੋਟ ਲੈ ਕੇ ਭੇਜ ਸਕਦੇ ਹਾਂ। ਫਿਰ ਤੁਸੀਂ ਕਾਲ ਕਰਿਆ ਕਰੋ। ਅਤੇ ਜੇ ਤੁਸੀਂ ਕਾਲ ਵੀ ਨਹੀਂ ਵੀ ਕਰਨੀ ਹੁੰਦੀ, ਤੁਸੀਂ ਵੀ ਸਾਨੂੰ ਰਿਕਾਰਡਿੰਗਾਂ ਤੁਸੀਂ ਉੱਥੇ ਲਿਖ ਕੇ ਮੈਸੇਜ ਵੀ ਕਰ ਸਕਦੇ ਆ, ਕਿਵੇਂ ਮਰਜ਼ੀ ਮੈਸੇਜ ਕਰ ਸਕਦੇ ਆ। ਕਈ ਵਾਰੀ ਕਾਲ ਤੁਹਾਡੀ ਅਟੈਂਡ ਨਹੀਂ ਹੁੰਦੀ, ਤੁਸੀਂ ਮੈਸੇਜ ਕਰ ਸਕਦੇ ਆ ਸਾਨੂੰ। ਅਸੀਂ WhatsApp 'ਤੇ ਬਹੁਤ ਵਾਰ ਅਸੀਂ WhatsApp check ਕਰਦੇ ਹਾਂ, ਕਿਹਦੇ ਕਿਹਦੇ ਮੈਸੇਜ ਆਉਂਦੇ ਆ। ਸਾਰਾ ਦਿਨ WhatsApp 'ਤੇ ਮੈਸੇਜ ਵੇਖਦੇ ਹਾਂ ਜੀ। ਅਤੇ ਜਿਹੜੇ ਆਪਾਂ ਸੂਟ ਲਾਤੇ ਜੀ, ਇਹ ਸੈਵਾ ਬ੍ਰੈਂਡ ਦੇ ਸੂਟ ਆ ਜੀ। ਇਹ ਵੀ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਣਗੇ। ਇਹ 800 ਦਾ ਸੂਟ ਪਊ ਇਹ ਤੁਹਾਨੂੰ। ਇਹ ਬਹੁਤ ਸੋਹਣਾ ਸਟੱਫ ਹੈ, ਬਾਹਰ ਅੰਦਰ ਪਾਉਣ ਵਾਲਾ, ਕਿਤੇ ਮਰਜ਼ੀ ਤੁਸੀਂ ਪਾ ਸਕਦੇ ਆ। ਕੱਪੜਾ ਫੇਟ, ਕਲਰ ਫੇਡ ਵੀ ਨਹੀਂ ਹੋਊਗਾ ਇਹ, ਅਤੇ ਬਹੁਤ ਸੋਹਣਾ ਕੱਪੜਾ ਜੀ। ਮੈਂ ਇਸ ਵੀਡੀਓ ਦੇ ਵਿੱਚ ਜਲਦੀ ਜਲਦੀ ਬੋਲੀ ਜਾਂਦੀ, ਮੈਂ ਗੁਰੂ ਘਰ ਨਹੀਂ ਗਈ ਅਤੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਜਲਦੀ ਜਲਦੀ, ਅਤੇ ਮੈਂ ਤੁਹਾਨੂੰ ਜਿਹੜੀ ਵੀਡੀਓ ਪਾ ਕੇ ਤੁਹਾਡੇ ਨਾਲ ਸ਼ੇਅਰ ਕਰ ਗਈ ਜੀ। ਤੁਸੀਂ ਇਹ ਵੀਡੀਓ ਜੀ ਜ਼ਰੂਰ ਐਂਡ ਤੱਕ ਵੇਖਣਾ ਅਤੇ ਤੁਸੀਂ ਵੀਡੀਓ ਨੂੰ ਵੇਖਦੇ ਰਹੋ। ਅਤੇ ਆਪਣੇ ਕਲਰ ਬਹੁਤ ਕਲਰ ਸਾਰੇ ਸੋਹਣੇ ਆ। ਅਤੇ ਮੈਂ ਤੁਹਾਨੂੰ ਦੁਬਾਰਾ ਫੇਰ ਕਹਿ ਰਹੀ ਹਾਂ, ਜਿਹੜੇ ਕਲਰ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਤੇ ਵੀਡੀਓ ਦੇ ਵਿੱਚ, ਜਿਹੜੇ ਸੂਟ ਮੈਂ ਸਾਰੇ ਸ਼ੇਅਰ ਕਰਤੇ, ਤੁਹਾਨੂੰ ਦੁਬਾਰਾ ਨਹੀਂ ਮਿਲਣੇ। ਇਹ ਤੁਸੀਂ 3, 4, 5 ਦਿਨਾਂ ਤੱਕ, 5 ਦਿਨ ਦਿੱਤੇ ਤੁਹਾਨੂੰ, 5 ਦਿਨਾਂ ਦੇ ਅੰਦਰ ਅੰਦਰ ਜੀ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਉਦੋਂ ਬਾਅਦ ਆਪਾਂ ਇਹ ਸਾਰਾ ਸਟਾਕ ਚੱਕ ਦੇਣਾ। ਇਹ ਸਟਾਕ ਆਪਾਂ ਦੁਬਾਰਾ ਵੀ ਇਹ ਤੋਂ ਵਧੀਆ ਵਾਲਾ ਹੋਰ ਲੈ ਕੇ ਆਵਾਂਗੇ, ਇਹ ਆਪਾਂ ਚੱਕ ਦੇਣਾ। ਇਹ ਗਰਮੀ ਵਾਲੇ ਸੂਟ ਸਾਰੇ ਚੱਕੇ ਜਾਣਗੇ ਅਤੇ ਇਹ ਆਪਾਂ ਹੋਰ ਵਧੀਆ 'ਚ ਲੈ ਕੇ ਆਵਾਂਗੇ, ਦੁਪੱਟੇ ਵਾਲੇ ਲੈ ਕੇ ਆਵਾਂਗੇ ਉਦੋਂ ਬਾਅਦ 'ਚ ਆਪਾਂ ਸੂਟ। ਅਤੇ ਜਿਵੇਂ ਕਿ ਆਪਣੇ ਕੋਲ ਹੋਰ ਪਲੇਨ ਪਲੇਨ ਸੂਟ ਜ਼ਿਆਦਾ ਚੱਲਦੇ ਆ, ਅਸੀਂ ਵਰਕ ਦਾ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਹਾਂ। ਅਤੇ ਇਹ ਆਪਾਂ ਗਰਮੀ ਵਾਲੇ ਸੂਟ ਤਾਂ ਅਸੀਂ ਨਾਲ ਵੀ ਬਹੁਤ ਭੈਣਾਂ ਦੀ ਡਿਮਾਂਡ ਸੀ ਅਤੇ ਆਪਾਂ ਗਰਮੀ ਵਾਲੇ ਕੋਟਨ ਦੇ ਸੂਟ ਰੱਖ ਲਏ ਮੈਚਿੰਗ। ਅਤੇ ਜ਼ਿਆਦਾ ਆਪਾਂ ਆਪਣਾ ਕੰਮ ਹੁੰਦਾ ਵਰਕ ਦਾ, ਵਰਕ ਦਾ ਆਪਾਂ ਜ਼ਿਆਦਾ ਕਰਦੇ ਹਾਂ। ਵਰਕ ਵਾਲੇ ਕੋਟਨ ਦੇ ਸੂਟ ਆਪਾਂ ਪਲੇਨ ਰੱਖਦੇ ਹਾਂ ਜੀ। ਉਹ ਤੋਂ ਬਾਅਦ ਜਿਹੜਾ ਆਪਣੇ ਕੋਲ ਸਟੱਫ ਆਊਗਾ, ਸਾਰਾ ਪਲੇਨ ਹੀ ਆਊਗਾ। ਇਹ ਸੂਟ ਬਸ ਇੱਕ ਵਾਰ ਆ ਜਿਹੜੇ ਆ ਗਏ ਆਪਣੇ ਕੋਲੇ, ਇਹ ਕੱਲ੍ਹ ਸਟਾਕ ਆਇਆ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਤਾ ਜੀ। ਦਾ ਫਟਾਫਟ ਤੁਸੀਂ ਸਕਰੀਨਸ਼ੋਟ ਲੈ ਲਓ।